ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਉਹ ਡਿਫਰੈਂਟ ਉਹਨਾਂ ਦੇ ਕਲਰ ਹੋਏਗਾ, ਡਿਫਰੈਂਟ ਫੈਬਰਿਕ ਹੋਏਗਾ। ਜਿਹੜਾ ਵੀ ਤੁਹਾਨੂੰ ਇਹਨਾਂ 'ਚੋਂ ਸੂਟ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬੈਠੇ ਆਪਣਾ ਜਿਹੜਾ ਸੂਟ ਆ ਮੰਗਵਾ ਸਕਦੇ ਹੋ। ਬਾਕੀ ਅਗਰ ਤੁਸੀਂ ਕੋਈ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਉਂਕਿ ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ ਜੀ ਤੇ ਹਰ ਤਰ੍ਹਾਂ ਦੇ ਆਪਣੇ ਕੋਲ ਵਰਕਰ ਅਵੇਲੇਬਲ ਆ। ਆਪਾਂ ਕਿਸੇ ਵੀ ਡਿਜ਼ਾਈਨ ਵਿੱਚ ਤੁਹਾਨੂੰ ਸੂਟ ਕਸਟਮਾਈਜ਼ ਕਰਕੇ ਦੇ ਸਕਦੇ ਹਾਂ। ਬਾਕੀ ਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਫਸਟ ਆਪਣਾ ਡਿਜ਼ਾਈਨ ਜਿਹੜਾ ਇਹ ਰਹੇਗਾ, ਇਹਦੇ ਵਿੱਚ ਪ੍ਰਿੰਟ ਜਿਹੜਾ ਹੈ ਸੂਟ ਕਮੀਜ਼ ਦਾ ਪ੍ਰਿੰਟ ਹੋਏਗਾ ਤੇ ਨਾਲ ਬਾਟਮ ਜਿਹੜੀ ਹੈ ਪਲੇਨ ਰਹੇਗੀ। ਅਗਰ ਤੁਸੀਂ ਬਾਟਮ ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਗਰ ਸਿੰਪਲ ਬਾਟਮ ਤੁਸੀਂ ਨਾਲ ਲੈਣੀ ਚਾਹੁੰਦੇ, ਉਹ ਵੀ ਲੈ ਸਕਦੇ ਹੋ। ਅਗਰ ਤੁਸੀਂ ਜਸਟ ਕਮੀਜ਼ ਦਾ ਕੱਪੜਾ ਲੈਣਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਅਕੋਰਡਿੰਗ ਇਹ ਵੀ ਲੈ ਸਕਦੇ ਹੋ। ਅਗਰ ਤੁਸੀਂ ਕੋਈ ਇਹਦੀ ਡਰੈਸ ਕੁਛ ਵੀ ਬਣਵਾਉਣਾ ਚਾਹੁੰਦੇ ਆ ਤਾਂ ਤੁਸੀਂ ਇਸ ਫੈਬਰਿਕ ਦਾ ਜਿਹੜਾ ਬਣਵਾ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਸਲਵਾਰ ਸੂਟ ਸਟਿਚ ਕਰਾਉਣਾ ਚਾਹੁੰਦੇ ਤਾਂ ਇਹਦੇ ਨਾਲ ਤੁਹਾਨੂੰ ਪਲੇਨ ਨੈਚੁਰਲ ਕਰੇਪ ਦੇ ਵਿੱਚ ਬਾਟਮ ਮਿਲੇਗੀ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਆਪਣੇ ਅਕੋਰਡਿੰਗ ਕਿਸੇ ਤਰ੍ਹਾਂ ਵੀ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਚੈੱਕ ਕਰ ਸਕਦੇ ਹੋ, ਕਲਰ ਜਿਹੜੇ ਟ੍ਰੈਂਡਿੰਗ ਵਾਲੇ ਆ, ਬਹੁਤ ਸੋਹਣੇ ਕਲਰ ਰਹਿਣ ਵਾਲੇ ਆ ਤੇ ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ ਆ। ਫੈਬਰਿਕ ਵੀ ਬਹੁਤ ਵਧੀਆ ਰਹੇਗਾ ਜੀ। ਬਾਕੀ ਜਿਹੜੇ ਇਹ ਵਾਲੇ ਆ, ਇਹ ਕਰੀਮ ਸ਼ੇਡ 'ਚ ਹੋਣਗੇ ਤੇ ਇਹਨਾਂ ਜਿਹੜਾ ਕਮੀਜ਼ ਦਾ ਪੂਰਾ ਆਪਣਾ ਸ਼ੀਸ਼ੇ ਵਾਲਾ ਵਰਕ ਕਰਕੇ ਪੂਰਾ ਫੁੱਲ ਹੈਵੀ ਵਰਕ ਕੀਤਾ ਹੋਏਗਾ ਤੇ ਨਾਲ ਜਿਹੜਾ ਆ ਫੈਬਰਿਕ ਰਹੇਗਾ, ਉਹਦੇ ਨੀਚੇ ਤੁਹਾਨੂੰ ਘੇਰੇ ਤੇ ਨੀਚੇ ਨੂੰ ਜਿਹੜਾ ਚੌੜੀ ਪੱਟੀ ਦਾ ਕੰਮ ਕੀਤਾ ਹੋਏਗਾ, ਚੌੜਾ ਬਾਰਡਰ ਸਟਾਈਲ ਕੰਮ ਕੀਤਾ ਹੋਏਗਾ, ਨਾਲ ਦੁਪੱਟੇ ਦੇ ਫੋਰ ਸਾਈਡ ਲਗਾ ਕੇ ਬਾਰਡਰ ਟਾਈਪ ਤੇ ਵਿੱਚ ਸ਼ੀਸ਼ੇ ਦਾ ਕੰਮ ਕੀਤਾ ਹੋਏਗਾ। ਇਹਦੇ ਨਾਲ ਕੁਛ ਵੀ ਤੁਸੀਂ ਗਰਾਰਾ, ਸ਼ਰਾਰਾ ਕੁਛ ਵੀ ਸਟਿਚ ਕਰਾ ਸਕਦੇ ਹੋ। ਇੱਕ ਫੋਟੋ ਜਿਹੜੀ ਇੱਕ ਤੁਹਾਨੂੰ ਆਈਡੀਆ ਲਈ ਇਹ ਦਿਖਾਈ, ਅਗਰ ਤੁਸੀਂ ਇਸ ਟਾਈਪ ਦਾ ਕੁਛ ਬਣਵਾਉਣਾ ਚਾਹੁੰਦੇ, ਇੱਦਾਂ ਵੀ ਬਣਵਾ ਸਕਦੇ ਹੋ। ਅਗਰ ਕੋਈ ਡਰੈਸ ਬਣਵਾਉਣਾ ਚਾਹੁੰਦੇ ਆ ਔਰ ਕਿਸੇ ਵੀ ਕਲਰ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੇ, ਤੁਸੀਂ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਬਾਕੀ ਜੀ, ਅੱਜ ਵਾਲੀ ਕਲੈਕਸ਼ਨ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਰਹਿਣਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਦਿੱਤੇ ਨੰਬਰ ਤੇ ਮੈਸੇਜ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ, ਅਗਰ ਸਟਿਚਿੰਗ ਵੀ ਅਵੇਲੇਬਲ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਰਹਿਣ ਵਾਲਾ ਹੈ। ਜਲਦੀ ਤੋਂ ਜਲਦੀ ਆਰਡਰ ਪਲੇਸ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।